ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਕੰਮਾਂ ਦੀਆਂ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਹਲਕਾ ਇੰਚਾਰਜ ਪਿੰਡ ਖੇੜਾ ਬੇਟ ਦੇ ਰਹਿਣ ਵਾਲੇ ਸੱਜਣ ਸਿੰਘ ਚੀਮਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਖੂਬ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੇ ਪਿੰਡ ਦੇ ਹੀ ਕੁਝ ਵਿਅਕਤੀਆਂ ਦੇ ਵੱਲੋਂ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਵਿੱਚ ਰਲਣ ਦਾ ਫੈਸਲਾ ਲਿਆ ਗਿਆ ਹੈ, ਜਿਸ ਤੋਂ ਬਾਅਦ ਸੱਜਣ ਸਿੰਘ ਚੀਮਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਇਹਨਾਂ ਸੱਜਣਾਂ ਦਾ ਭਰਪੂਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸੱਜਣ ਸਿੰਘ ਚੀਮਾ ਨੇ ਦੱਸਿਆ ਕਿ ਸਾਨੂੰ ਆਮ ਆਦਮੀ ਪਾਰਟੀ ਤੇ ਪੂਰਾ ਮਾਣ ਹੈ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ ਹੈ, ਉਹ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੇ ਪੱਖੀ ਹੈ।
ਦੇਖੋ, ਜਦੋਂ ਸੰਗਤ ਨੂੰ ਸਹੂਲਤਾਂ ਮਿਲ ਰਹੀਆਂ ਨੇ, ਸਰਕਾਰ ਦੀ ਨੀਅਤ ਨੂੰ ਸਮਝ ਗਏ ਨੇ, ਜਦੋਂ ਪਤਾ ਵੀ ਸਾਡੇ ਬਿੱਲ ਨਹੀਂ ਆ ਰਹੇ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਸਾਡੀ ਫਸਲ ਬੜੀ ਚੰਗੀ ਤਰ੍ਹਾਂ ਚੁੱਕੀ ਗਈ ਹੈ, ਸਾਨੂੰ ਬਿਜਲੀ ਦੀ ਕੋਈ ਪ੍ਰੋਬਲਮ ਨਹੀਂ ਹੈ, ਤੇ ਇਦਾਂ ਦੀਆਂ ਸਹੂਲਤਾਂ, ਹੋਰ ਵੀ ਅਨੇਕਾਂ ਸਹੂਲਤਾਂ ਦੇਖ ਕੇ ਆਪਣੇ ਆਪ ਸੰਗਤ ਜਿਹੜੀ ਆਪ ਮੁਹਾਰੇ ਉਹ ਜਿਹੜੇ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ, ਜਿਹੜੀ ਸੋਚ ਹੈ ਸਰਦਾਰ ਆਪਣਾ ਕੇਜਰੀਵਾਲ ਸਾਹਿਬ ਦੀ, ਇਹਦੇ ਵੱਲ ਦੇਖਦੇ ਹੋਏ ਆਪ ਮੁਹਾਰੇ ਸੰਗਤ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਜੁੜ ਰਹੀ ਹੈ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਇਹਨਾਂ ਨੇ ਫਰਕ ਮਹਿਸੂਸ ਕਰ ਲਿਆ ਵੀ ਇਹ ਪਰਚਿਆਂ ਕਰਾਉਣ ਵਾਲੀ ਪਾਰਟੀ ਨਹੀਂ, ਇਹ ਨਸ਼ੇ ਵੰਡਣ ਵਾਲੀ ਪਾਰਟੀ ਨਹੀਂ, ਇਹ ਗੁੰਡਾਗਰਦੀ ਫੈਲਾਉਣ ਵਾਲੀ ਪਾਰਟੀ ਨਹੀਂ। ਇਹਦਾ ਕੰਮ ਹੈ ਸਕੂਲ ਖੋਲ੍ਹਣੇ, ਮੁਹੱਲਾ ਕਲੀਨਿਕ ਜਿਹੜੇ ਨੇ ਉਹ ਖੋਲ੍ਹਣੇ, ਆਮ ਆਦਮੀ ਕਲੀਨਿਕ ਜਿਹੜੇ ਨੇ, ਔਰ ਨੌਕਰੀਆਂ ਦੇਣੀਆਂ, ਲੋਕਾਂ ਨੂੰ ਕਿੱਦਾਂ ਜਿਹੜੀਆਂ ਸਹੂਲਤਾਂ ਦੇਣੀਆਂ ਨੇ, ਸਾਡੇ ਇਹ ਕੰਮ ਨੇ। ਸੋ ਇਹ ਕੰਮਾਂ ਵੱਲ ਦੇਖ ਕੇ ਜਿਹੜੇ ਨੇ ਉਹ ਪਹਿਲੇ ਸਾਲ ਦੇ ਕੰਮਾਂ ਵੱਲ ਦੇਖ ਕੇ ਤੇ ਆਪਣੇ ਆਪ ਸਾਥ ਦੇਣ ਦਾ ਜਿਹੜਾ ਇਹਨਾਂ ਨੇ ਵਾਅਦਾ ਕੀਤਾ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਵੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਨਗਰ ਵਿੱਚ ਸਰਦਾਰ ਸਾਹਿਬ ਜੀ ਨੂੰ ਆਉਣ ਤੇ ਇੱਥੇ ਧੰਨਵਾਦ ਜੀ ਆਇਆਂ ਕਰਦਾ। ਦੂਜਾ ਹੀ ਆਪਣੇ ਨਗਰ ਵੱਲੋਂ ਸਾਡੇ ਕੋਲ 40-50 ਮੈਂਬਰ ਆ ਜਿਹੜਾ ਇਹਨਾਂ ਨੇ ਪਾਰਟੀ ਜੁਆਇਨ ਕੀਤੀ ਆ। ਬਲਵਿੰਦਰ ਸਿੰਘ, ਇਹਦੇ ਵਿੱਚ ਸਾਬਕਾ ਸਰਪੰਚ ਜਸਵਿੰਦਰ ਸਿੰਘ ਜੀ ਤੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਮਾਨ ਜੀ ਦੇ ਚੰਗੇ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ, ਜਿਵੇਂ ਕਿ ਹਰ ਘਰ ਨੂੰ ਬਿਜਲੀ ਦੇ 600 ਯੂਨਿਟ ਮਾਫ ਕਿਸੇ ਸਰਕਾਰ ਨੇ ਨਹੀਂ ਸੀ ਕੀਤੀ। ਹੋਰ ਵੀ ਬਿਜਲੀ 24 ਘੰਟੇ ਸਾਡੇ ਪਿੰਡਾਂ ਵਿੱਚ, ਖੇਤੀ ਦੀ ਬਿਜਲੀ ਉਹ ਵੀ ਬਹੁਤ ਵਧੀਆ ਸਪਲਾਈਆਂ ਚੱਲ ਰਹੀਆਂ। ਅੱਛੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਪਾਰਟੀ ਨੂੰ ਆਪਣਾ ਤੇ ਸਨਮਾਨ ਕਰਦੇ ਹਾਂ, ਜੀ ਆਇਆਂ ਕਰਦੇ ਹਾਂ ਤੇ ਇਹਦੇ ਵਿੱਚ ਰਲੇ ਵੀ ਹਾਂ ਤੇ ਇਹਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਅਦਾ ਵੀ ਕਰਦੇ ਹਾਂ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਅਕਾਲੀ ਦਲ ਦੇ ਵਿੱਚ ਵੀ ਮੈਂਬਰਾਂ ਨੇ ਕੰਮ ਕੀਤਾ, ਕਾਂਗਰਸ ਦੇ ਵਿੱਚ ਕੁਝ ਵੀਰ ਸੀਗੇ ਜਿਹਨਾਂ ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ ਤੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਆ ਤੇ ਆਉਣ ਤੇ ਇੱਥੇ ਧੰਨਵਾਦ ਵੀ ਕਰਦੇ ਆ। ਦੂਰਲੇ ਬਾਹਰਲੇ ਵੀਰ ਵੀ ਆਏ ਸਾਡੇ, ਵਿਕਰਮਜੀਤ ਸਿੰਘ ਜੀ ਉੱਚਾ, ਸਰਦਾਰ ਚਰਨਜੀਤ ਸਿੰਘ ਚੰਨੀ, ਹੋਰ ਮੇਰੇ ਵੀਰ ਸਰਦਾਰ ਸੁਲੱਖਣ ਸਿੰਘ ਜੀ, ਮੰਗਲ ਸਿੰਘ ਜੀ, ਕੁਛ ਮੈਂ ਜਿਹਨਾਂ ਦੇ ਨਾਂ ਨਾ ਜਾਣਦਾ ਹੋਵਾਂ ਉਹਨਾਂ ਦਾ ਵੀ ਆਉਣ ਤੇ ਧੰਨਵਾਦ ਵੀ ਕਰਦੇ ਆ ਤੇ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
Live Tej channel ਦੇ ਲਈ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।